ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਾਲ ਕਿੰਮੀ ਅੱਜ ਆਇਆ ਪਿਆ ਵੀ ਪਿੰਡ ਵਾਲੀ ਮੋਟਰ ਪਾ ਵੱਟ ਪਾਉਣ। ਆਹ ਸਾਈਡ ਵੱਟ ਸੀ ਟਰੈਕਟਰ ਨਾਲੇ ਪਾਤੀ ਸੀ, ਆਹ ਸਾਈਡ ਫਿਰ ਗੰਨੇ ਦਾ ਟਰੈਕਟਰ ਵੜਨਾ ਨਹੀਂ ਸੀਗਾ, ਇਹ ਹੱਥ ਨਾਲੇ ਪਾਉਂਗੀ ਕਹੀ ਨਾਲ। ਮਿੱਟੀ ਗਿੱਲੀ ਪਈ ਆ। ਉਧਰ ਅਮਨੇ ਚਨਾ ਦਾ ਲਾਤਾ, ਅੱਜ ਵਾਰੀ ਆਪਣੀ ਐ ਚਾਚੇ ਦੇ ਉੱਧਰ ਲੱਗੇ ਹੋਏ ਨੇ। ਉਹ ਦੇਖੋ, ਉਹ ਕਾਲੂ ਬੈਠਾ। ਇੱਧਰ ਲਾਈਏ ਵੱਟ। ਲੋ ਜੀ, ਲਿਫਾਫਾ ਲਾਉਣ ਦੀ ਵਾਰੀ ਆ ਗਈ ਹੁਣ। ਇਕੱਠਿਆਂ ਦੇ ਰਲ ਕੇ ਲਿਫਾਫਾ ਲੱਗਦਾ, ਇਕੱਠਿਆਂ ਦੇ ਇਕੱਲਿਆਂ ਦੇ ਨੀ ਲਿਫਾਫਾ ਲੱਗਣਾ ਹੈਗਾ।
ਹੈਂ, ਹਾਂ, ਰਲ ਕੇ ਲੱਗਣਾ ਸਾਰਿਆਂ ਨੂੰ, ਖਿੱਚ ਕੇ ਕੰਮ।
ਬੜੀ ਕਹੀ ਨਾਲ ਲਾਉਂਗੇ ਨੇ।
ਹੈਂ, ਇੱਕ ਕਿਹੜਾ ਉੱਪਰ ਮਿੱਟੀ ਰੱਖ ਲੈ ਮਾੜੀ ਮਾੜੀ, ਫਿਰ ਕਹੀ ਨਾਲ।
ਮਿੱਟੀ
ਹਾਏ ਹਾਏ, ਸਾਲਾ ਕਹੀ ਬਹੁਤ ਤਗੜੀ ਆ, ਐਡੀ ਕਹੀ ਕਾਹਨੂੰ ਲੈਣੀ ਦੀ ਯਾਰ। ਚੱਲ ਜਿਹੜੀ ਠੀਕ ਹੈ ਮਿਲ ਗਈ।
ਸੁੱਕੀ ਹੁੰਦੀ ਫੇਰ ਤਾਂ ਐਨ ਆਰਾਮ ਨਾਲ ਚੱਲਣੀ ਤੀ, ਹੈ ਨਾ ਜੀ?
ਹੂੰ,
ਸੁੱਕੀ ਹੁੰਦੀ ਵੱਟ ਐਨ
ਪਰ ਇੱਕ ਗੱਲ ਆ, ਸੁੱਕੀ ਨਹੀਂ ਜਿਹੜੀ ਗਿੱਲੀ ਆ ਦੇ ਜਮੋਟ ਹੋ ਰਿਹਾ ਹੁਣ ਕੰਮ ਐਨ। ਲੈ ਹਿੱਲਣੀ ਨਹੀਂ ਹੈਗੀ, ਠੀਕ ਨੀ?
ਹਿੱਲਣੀ ਨਹੀਂ ਉਹ। ਹਾਂਜੀ,
ਕੰਮ ਪੱਕਾ ਹੈ ਬਸ। ਅਸੀਂ ਵੀ ਦੇਖ ਲਿਆ, ਜ਼ੋਰ ਤਾਂ ਲੱਗਦਾ ਪਰ ਕੰਮ ਪੱਕਾ ਹੈ ਨਾ, ਇੱਟ ਵਰਗਾ।
ਫੁੱਲ ਮਿੱਟੀ ਕਈਆਂ ਨੇ ਮਿੱਟੀ ਛੱਡਦੀ ਹੁੰਦੀ ਹੈ, ਹੁਣ ਸੁੱਕ ਗਈ ਐਨ ਥੋੜੀ ਥੋੜੀ।
ਅਸੀਂ ਤਾਂ ਜ਼ੋਰ ਨਾਲ ਛੱਡੂ ਮਿੱਟੀ।
ਹਾਂ, ਉੱਪਰੇ ਲਾਤੀ,
ਹੈਂ,
ਥੱਲੇ ਕਰ ਹੋਣਾ।
ਬੰਦਾ ਗਰੇਟ ਹੈ।
ਹੂੰ
ਉਹ ਵਿਚਾਰੇ ਨੂੰ ਪਤਾ ਨਹੀਂ ਨਾ ਹੈਗਾ।
ਹੂੰ ਆ ਪਾਈ ਮਿੱਟੀ ਉਰੇ।
ਛੱਡ ਦੇ,
ਚਾ
ਚੱਲ ਹੋ ਗਿਆ।
ਨਹੀਂ ਕਰਦਾ ਨਹੀਂ ਮੈਂ।
ਬਸ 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 ਬਸ, ਕੋਈ ਨਹੀਂ ਚੱਕਰ, ਛੱਡ ਦੇ। ਮਿੱਟੀ ਲਾਉਣੀ ਆਪਾਂ ਨਾਲ, ਇੱਥੇ ਨਹੀਂ ਬੱਟ ਟੁੱਟੇ ਹੋਏ।
ਬਸ। ਅੱਛਾ, ਬੰਦਾ ਨਵਾਂ ਸਾਡਾ ਹੈ।
ਉਹ ਲੱਗਿਆ ਵਾ
ਉਹ ਬਸ ਬਸ ਵਾ ਉਰੇ ਦਾ ਹੱਲ ਦੁਬਾਰਾ ਲਾਉਣਾ।
ਦੂਰ ਤੋਂ ਹੀ ਲੈਣੀ ਮਿੱਟੀ ਪੁੱਤ, ਦੂਰ ਤੋਂ ਹੀ, ਨੇੜੇ ਤੇ ਨਹੀਂ ਮਿੱਟੀ ਲੈਣੀ ਹੈਗੀ। ਹੁਣ ਦੂਰ ਤੋਂ ਮਿੱਟੀ ਲੈਣੀ ਹੈ ਲਿਫਾਫੇ।
ਲੈ ਹੁਣ ਅੱਗੇ ਟੋਆ ਪੜਦੀ ਉਹਦੇ ਨਾਲ।
ਲੱਗ ਗਿਆ ਪਤਾ ਨਾ? ਟੱਕ ਦੂਏ ਲੋਟੇ। ਹਾਂ, ਆਰਾਮ ਨਾਲ। ਅੜੇ ਮੈਂ ਤਾਂ ਹੁੰਦਾ ਲੈਵਲ ਦੇਖੀ ਆ ਫੜੀ ਕੈਮਰਾ, ਮੈਂ ਦੱਸ ਇੱਕ ਵਾਰ। ਹਾਂ, ਕੱਪੜ ਜਿਹਾ ਨਹੀਂ ਹੁੰਦਾ ਇਸ ਤਰ੍ਹਾਂ ਪੱਟੇ ਹੋਇਆ ਵਾ ਆਹੀ ਹੋਊਗਾ। ਠੀਕ ਹੈ, ਪੂਰੇ ਤੇਰਾ ਜ਼ੋਰ ਲੱਗੂਗਾ। ਹੁਣ ਪਾਣੀ ਛੱਡ ਦੇਣਾ ਹੀ।
ਪਾਣੀ ਕੱਲ ਨੂੰ ਇਸ ਟਾਈਮ ਨੂੰ ਕੱਦੂ ਹੋਊਗਾ ਸਾਰੇ।
ਅਰੇ ਕਦੋਂ ਕਰ ਦੇਣਾ?
ਹੂੰ, ਜੇ ਲਾਈਟ ਆਈ, ਜੇ ਲਾਈਟ ਆਈ ਤਾਂ ਭਾਈ ਫਾਈਨਲੀ ਕੰਮ ਹੋ ਗਿਆ ਸਾਡਾ ਫਤਿਹ।
ਹੂੰ
ਉਹ ਬੱਟ ਰਹਿ ਗਈ ਬਸ ਉਹ ਸਿਰੇ ਜੇ ਹੈਂ।
ਮੀਂਹ ਪੈ ਜਾਵੇ, ਮੀਂਹ ਪੈ ਜਾਵੇ।
ਮੀਂਹ ਪੈ ਗਿਆ ਫਿਰ ਤਾਂ ਤਿਆਰ ਆ ਸਾਰਾ ਕੰਮ, ਫਿਰ ਤਾਂ ਪਰੌਂਠਾ ਲਾਉਣਾ ਹੀ ਆ ਗਰਮ ਗਰਮ।
ਹੂੰ ਬਸ
ਹੁਣ ਵੀ ਮੈਂ ਕਿਹਾ ਪਾਣੀ ਨਹੀਂ ਪੈਣਾ ਖੇਤਾਂ 'ਚ।
ਘੱਟ ਲੱਗਣਾ, ਗਿੱਲੀ ਹੀ ਹੈ ਕਿਹੜੇ।
ਹਾਂ, ਸਾਹਮਣੇ ਕਹੀ ਦਾ ਕਿੱਕਣਾ ਚੱਲਦੀ ਹੈ।
ਹਾਂਜੀ,
ਲੈ ਤੁਰਦੇ ਤੁਰਦੇ ਬੈਠ ਜਾਂਦੀ ਹੈ, ਤੂੰ ਤਾਂ ਖੇਡੂਗਾ।
ਆਇਆ ਬਈ। ਲੈ ਬਈ, ਕੰਮ ਨਿਬੜ ਗਿਆ, ਸਿਰੇ ਲੱਗ ਗਿਆ ਨਾ। ਬੱਟ ਦੇਖੋ ਇੱਧਰ ਲੋੜੇ ਨਹੀਂ, ਕਿਉਂਕਿ ਇੱਧਰ ਖੇਤ ਬਰਾਬਰ ਆ, ਇੱਧਰ ਨੂੰ ਪਾਣੀ ਟੱਪਣ ਦਾ ਖਤਰਾ ਹੁੰਦਾ ਥੋੜਾ ਜਿਹਾ। ਲਓ ਬਈ, ਚੱਲੀਏ ਹੁਣ ਘਰਾਂ ਨੂੰ, ਦੇਖੀਏ ਮਿਸਤਰੀ ਟਾਇਲਾਂ ਵਾਲੇ ਆ ਗਏ ਹੁਣੇ। ਤੇ ਲੋ ਬਈ, ਘਰ ਆ ਗਏ ਸੀਗੇ। ਇਹਨਾਂ ਨੇ ਟਾਇਲਾਂ ਨੇ ਭੇਜ ਕਹਿੰਦੇ ਟੋਟੇ ਚਾਹੀਦੇ ਆ, ਟੋਟੇ ਮੁੱਕ ਗਏ ਸੀਗੇ ਕੈਮੀਕਲ ਵਾਲੇ, ਇਹ ਜਾ ਕੇ ਲੈ ਕੇ ਆਏ ਹੁਣ।
इमरजेंसी यार
ਤੇ ਇੱਧਰ ਇਹਨਾਂ ਨੇ ਜਾਨੂੰ ਥੰਮਲਾ ਲਾਤਾ ਇੱਕ ਸਾਈਡ।
अब क्या करना, अचानक फोन आ गया तो मुझे एक डेढ़ दिन का तो जाना पड़ेगा। नाम सब थी मजा नुका।
ਲੈ ਬਈ, ਅੰਕਲ ਨੇ ਅੱਜ ਟੋਰ ਬਣਾ ਦੇਣੀ ਹੈ ਨਾ।
फिर भी बोलो ना यार।
ਲੈ, ਡੱਬੀ ਥੱਲੇ ਬੰਦ ਕਰਨੀ ਹੈ, ਰੱਖਣੀ ਹੈ?
ਮੋਰੇ ਕਿੱਥੇ?
ਥੱਲੇ ਵਾਲੀ ਡੱਬੀ
ਨਾ ਨਾ, ਖੋਲਣੀ ਉਹ ਵੀ।
ਖੋਲਣੀ ਹੈ ਸਾਰੀ?
ਉਹ ਚ ਤਾਰਾਂ ਹੀ ਰੱਖਣੀਆਂ ਬਸ।
ਅੱਛਾ।
ਥੋੜੀ ਇੰਨੀ ਕੁ ਛੱਡ ਦਿਓ, ਇੰਨੀ ਕੁ।
ਅੱਛਾ,
ਜ਼ਿਆਦਾ ਬੜੀ ਨਹੀਂ, ਥੋੜੀ ਜਿਹੀ ਟੁਕੜੀ।
ਚੱਲ ਬਿਛਾ
गिटार रखना है तो कबरा में चले जाएंगे।
ਇੰਨੀ ਕੁ ਰੱਖ ਦਈਏ।
ਹਾਂ ਹਾਂ, ਜਮੀ ਥੋੜੀ ਜਿਹੀ ਬਸ ਬਾ, ਉਹਨਾਂ ਨੇ ਤਾਰਾਂ ਹੀ ਅੱਗੇ ਪਿੱਛੇ ਕਰਨੀਆਂ।
पत्थर बिछाने हैं जो सिरा रीते करके तो बिछाने हैं। पकड़, ये मसाज करनी तो मशीन ले आया मसाज की।
ਕਿਹੜੀ? ਅੱਛਾ, ਹਾਂ, ਵਾਈਬ੍ਰੇਟਰ।
मम्मा तेरी पे लग गया था।
हाथ लगा सकते हैं ऐसे?
लगा लो लगा लो,
ਸੰਤ ਮਾਰਦੀ ਓਏ, ਰਹਿਣ ਦੇ, ਛੱਡ ਦੇ। ਦੂਈ ਤਾਂ ਨਹੀਂ ਹੈ ਟੈਲਾਂ ਧੋਣੇ ਵਾਲੀ?
रख लीजिए।
ਟੈਲਾਂ ਧੋਣੇ ਵਾਲੀ ਤਾਂ ਨਹੀਂ ਹੈ ਮਸ਼ੀਨ
क्या ਟੈਲਾਂ ਧੋਣੇ ਵਾਲੀ ਕਿਹੜੀ ਹੁੰਦੀ ਹੈ?
ਜਿਹੜੀ ਰਗੜਾਈ ਜੀ ਕਰਦੀ ਹੁੰਦੀ,
बस हो तो मैं दिखा ना।
ਉਹ ਥੋੜਾ ਟੈਲਾਂ ਕਹਿੰਦੇ ਆ, ਉਹ ਤਾਂ ਬਬਿੰਗ ਕਹਿੰਦਾ ਤੂੰ ਬਬਿੰਗ ਕਰਨੀ ਹੈ।
अच्छा
ਜਿਹੜਾ ਟੈਲਾਂ ਜਿਹੜੀਆਂ ਚੰਗੀ ਤਰ੍ਹਾਂ ਧੋ ਹੋ ਜਾਂਦੀਆਂ।
माल पर का नाम रगड़ाई वाली है वो तो।
ਹਾਂ, ਉਹ ਗੋਲ ਗੋਲ ਹੁੰਦਾ ਥੱਲੇ ਚੱਕਰ।
हाँ, रगड़ाई वाली होती है।
ਉਹ ਤਾਂ ਯਾਰ ਟੈਲ ਵਾਸਤੇ ਥੋੜਾ ਹੁੰਦਾ, ਉਹ
ਹੂੰ, ਪਟਿਆਲ
ਪੱਥਰ ਵਾਸਤੇ ਹੁੰਦੀ ਨਾ ਉਹ ਤਾਂ।
ਪੱਥਰ ਵਾਸਤੇ ਹੁੰਦੀ ਹੈ। ਲਗਾਣੇ ਦਾ ਟੈਲ, ਇਹ ਤੇ ਟੈਲ ਪਰ ਵੀ ਲੱਗ ਜੂਗੀ ਮਸ਼ੀਨ ਤੇ, ਮੈਨੂੰ ਕਿਹੜਾ ਜਵਾਬ ਦੇਣਾ।
ਧੋ ਹੋ ਜੂਗੀ ਚੰਗੀ ਤਰ੍ਹਾਂ
ਉਹ ਤਾਂ ਹੋ ਜਾਣੀ ਸਾਫ ਹੈ, ਹੋ ਜਾਣੀ ਹੈ।
ਹੈ।
ਇਹ ਤਾਂ ਕੁਛ ਵੀ ਗੰਦੀ ਨਹੀਂ ਹੈਗੀ।
ਹਾਂ,
इनके साथ में खूब माल करवाई जाता है।
ਇੰਨੀ ਇੰਨੀ ਗੰਦੀ ਟੈਲ ਸਾਫ ਕਰੀ ਅਸੀਂ, ਟੈਲ ਦੀ ਸ਼ਕਲ ਹੀ ਨਹੀਂ ਦਿਖਦੀ ਹੈਗੀ।
ਅੱਛਾ
क्यों?
ਉਹਨਾਂ ਨੂੰ ਗੱਡੀ ਵੇਖਾਂ ਕਿਹੜੀ ਬੰਦ ਕਰਨੀ, ਜਿਹੜੀ ਚਲਾਉਣੀ ਹੈ।
ਅੱਛਾ ਜੀ। ਕਿਹੜੀ ਡੱਬੀ?
ਕਿਹੜੀ ਡੱਬੀ?
ਉਹ ਛੱਡਣੀਆਂ ਸਾਰੀਆਂ ਉਹ। ਹਾਂ ਹਾਂ, ਦੋਏ ਡੱਬੀਆਂ ਐ। ਉਹ ਇੱਕ ਨਾ ਕੈਮਰੇ ਵਾਲੇ ਦੀ ਵਿੱਚ, ਉਹ ਕੈਮਰਾ ਤਾਰ ਅੱਗੇ ਪਿੱਛੇ ਕਰਨੀ ਪਈ ਤਾਂ ਛੜਾਈ ਉਹ ਵੀ। ਤੇ ਆਹ ਸਾਈਡ ਆਹ ਟਾਇਲ ਲੱਗਦੀ ਐ ਤੇ ਇੱਧਰ ਚੇੜਤੀਆਂ ਇਹਨਾਂ ਨੇ ਇੱਧਰ ਕੈਮੀਕਲ ਲਾ ਕੇ। ਬੰਦ ਕਰਾਂ? ਲੈ ਵੀ ਇੱਧਰ ਵੀ ਲਾਤੀਆਂ ਸਾਰੀਆਂ। ਅੱਛਾ, ਚਮਕਾ ਦਿਓ ਆਹ ਏਰੀਆ ਇੱਧਰਲਾ ਸਾਫ਼ ਕਰ ਦਿਓ।
काम कर।
ਹੁਣ ਆਹ ਸਾਈਡ ਦੇਖਾਂਗੇ ਬਾਅਦ ਚੋਂ, ਇਹ ਲੱਕੜੀ ਦਾ ਕੰਮ ਸ਼ੁਰੂ ਹੋਊਗਾ ਫੇਰ ਦੇਖਾਂਗੇ ਇੱਧਰ ਕਿਆ ਡਿਜ਼ਾਈਨ ਜਿਹਾ ਬਣਾਈਏ। ਲੱਕੜੀ ਨਾਲ ਸ਼ੀਸ਼ਾ ਜਿਹਾ ਲਾ ਦਾਂਗੇ ਉੱਪਰ ਇਹਦੇ। ਅੱਜ ਦੇਖਦੇ ਥੰਮਲੇ ਟਾਇਲ ਲਾ ਕੇ ਕਿਹੋ ਜਿਹੇ ਲੱਗਦੇ ਆ। ਹੋ ਗਿਆ ਕੰਮ? ਨਹੀਂ ਜੀ। ਕਿੱਥੇ ਅੰਕਲ ਐਨ ਸਿਰੇ ਤੱਕ ਲੱਗਦੀ ਹੈ?
ਹੈਂ,
ਉਰੇ ਤੱਕ ਆਉਣਾ ਪੀਸ ਹੈ।
ਪੂਰੀ ਹੈ ਚੌੜਾਈ ਪੂਰੀ ਰੱਖ ਲਈ, ਬਾਕੀ ਟੋਟਾ ਪਾ ਦੇਣਾ ਤੈਨੂੰ।
ਅੱਛਾ, ਮਤਲਬ ਇੱਧਰ ਨੂੰ ਸਿਰੇ ਤੱਕ ਹੈ।
ਇਹਦੀ ਪੀਸ ਦੀ ਚੌੜਾਈ ਪੂਰੀ ਹੈ, ਜਿੰਨੀ ਆਈ ਥੀ ਪਿੱਛੋਂ ਉਨੀ ਚੌੜਾਈ ਪੂਰੀ ਰੱਖ ਲਈ, ਬਾਕੀ ਟੋਟਾ ਪਾ ਦੇਣਾ ਆਪਾਂ ਨੇ।
ਅੱਛਾ ਅੱਛਾ, ਚੌਨੀ ਉਰੇ ਤੱਕ ਹੋਣਗੇ, ਬਾਕੀ ਦੇਖ ਲਾਂਗੇ ਜੇ ਦੂਈ ਲਾ ਲਾਂਗੇ।
ਹੈ ਅੱਠ ਨੌ ਇੰਚ ਦਾ ਟੋਟਾ ਪੈ ਰਿਹਾ ਹੈਗਾ ਆਪਣੇ ਕੋਲ, ਟੋਟੇ ਪਏ ਆ ਦੂਈ ਟਾਈਮ ਲਾਣੇ,
ਅੱਛਾ ਅੱਛਾ, ਪਏ। ਹਾਂ ਹਾਂ, ਬਸ ਠੀਕ ਆ।
ਜਦ ਤੱਕ ਟੋਟਾ ਹੁੰਦਾ ਨਹੀਂ ਆਪਣੇ ਕੋਲ। ਅੰਮਾ ਆਮਨਾ ਸਾਹਮਣੇ ਪਕੜੇ ਤੂੰ ਤੇ ਪਹੁੰਚੋ ਨਹੀਂ ਕਰਤਾ ਬਾਈ ਦੇ ਹਿਸਾਬ
ਗੱਬੇ ਉਹ ਵੀ ਲਿਆਵਾਂ, ਉਹ ਪੱਟੀ ਨਹੀਂ ਲਾਉਣੀ ਚਿੱਟੀ ਪੱਟੀ ਬਾਅਦ ਚੋਂ।
ਹੈ ਲਾਣੀ ਹੈ ਲਾਣੀ, ਹਲੇ ਕੱਚਾ ਰੱਖ ਕੇ ਦੇਖਣਾ।
ਅੱਛਾ ਅੱਛਾ,
ਫਸੀ ਰਹਿ ਗਈ ਗਾਹੋਂ ਕੀ ਟੁਕੜੀ ਆ, ਆਰਾਮ ਸੇ ਰੱਖੀ ਹਾਂ ਲੈ ਪਹਿਲੇ ਹੀ अपने हाँ
ਨਾ
ठीक है, कोई पत्ती
ਉਹ ਜਦੋਂ ਤਾਰਾਂ ਹੀ ਕੱਢਣੀਆਂ ਉਹਨਾਂ ਨੇ, ਸਿਰਫ ਤਾਰਾਂ ਦੇਖਣ ਵਾਸਤੇ ਛੱਡੀਆਂ ਉਹਨਾਂ ਨੇ।
एक आधा एक आधा सूत को तो कोई फर्क ना, सही है सही है।
ਥੱਲੇ ਵਾਲੀ ਸੀ, ਬਸ ਠੀਕ ਆ। ਬਾਅਦ ਤੋਂ ਢੱਕਣ ਜੇ ਲਾ ਦੇਣੇ ਨਾ ਫਿਰ।
इतनी कमी है जब जब पत्थर ਹੁੰਦਾ ਟੈਲ में ਮਾੜੀ ਜੀ ਕਿਤੇ ਵੀ ਹਲਕੀ ਫੁਲਕੀ ਵੀ ਟੱਚ ਹੋ ਗਈ ਆ ਦੇਖ, ਇਹੀ ਕਮੀ ਆ ਦੇਖ, ਇਹ ਕਮੀ ਹੈ ਇਸ ਪੱਥਰ, ਹੋਰ ਕੋਈ ਕਮੀ ਨਹੀਂ ਹੈਗੀ।
ਹੈਂ, ਹਾਂ, ਆਹ ਹੋ ਗਈ। ਹੁਣ ਇਹਦਾ ਇਲਾਜ ਫਿਰ
ਇਲਾਜ ਕਿਆ ਹੋ ਜਾਣਾ
ਚਲਾ ਜੇ ਤਾਂ ਆਪਣਾ ਉਹੀ ਕਵਰ ਹੋ ਜਾਣੀ
ਇਹਦਾ ਯਾਰ। ਮੇਰੇ ਖਿਆਲ ਭੁੱਲ ਗਿਆ ਤਾਂ ਟੁਕੜਾ ਮੈਂ ਰੱਖਿਆ ਤਾਂ ਇਹਦਾ ਯਾਰ, ਐਂ ਲਿਆ ਸੀ।
ਹੈ
ਹਾਂ ਯਾਦ ਆ ਗਿਆ ਮੈਨੂੰ, ਇਹਦਾ ਮੈਂ ਰੱਖਿਆ ਤਾਂ ਉਦੋਂ।
ਟੁਕੜਾ, ਬਸ ਠੀਕ।
ਹਾਂ ਇਹ ਤਾਂ ਮਾੜਾ ਜਿਹਾ ਵੀ ਕੋਈ ਟੱਚ ਹੋ ਜਾਵੇ ਨਾ ਜਦੇ ਯਾਰ, ਇਹ ਇਹਦਾ ਇਹੀ ਕਮੀ ਹੈ, ਬਾਕੀ ਤਾਂ ਠੀਕ ਹੈ ਸਾਰਾ ਕੁਝ।
ਹਾਂ, ਟੁੱਟ ਜਾਂਦਾ।
ਉਹ ਤਾਂ ਤੋੜਤਾ ਸੀ ਇੱਦਾਂ ਕਰਦਾ ਨਾ, ਪਤਾ ਵੀ ਨਹੀਂ ਲੱਗਣਾ ਹੈਗਾ।
ਹੂੰ,
ਅੰਮਾ ਨੀਚੇ ਕੋ ਟੇੜੋ ਕरेंगे
ਥੱਲੇ ਨਾ ਟੁੱਟੇ।
बस रुक रही है ऐसे।
ਲੈ ਚੜ ਗਈ, ਪਤਾ ਵੀ ਨਹੀਂ ਲੱਗਦਾ ਇਹਦਾ,
हाँ <laughs>
ਪਤਾ ਵੀ ਨਹੀਂ ਲੱਗਦਾ। ਉਹ ਵੀ ਲੱਗੀ ਵੀ ਦਿਖਾਉਂਗੇ ਹੁਣ ਤੁਹਾਨੂੰ। ਇੰਨੇ ਬੁਰੀ ਹਾਲਤ ਹੋਈ ਵੀ ਖੇਤਾਂ 'ਚ ਨਹਾ ਧੋਈਏ, ਬਾਰਾਂ ਵੱਜ ਗਏ, ਨਾ ਰੋਟੀ ਖਾਧੀ ਹਲੇ। ਰੋਟੀ ਰੋਟੀ ਖਾ ਕੇ ਨਹਾ ਕੇ ਫਿਰ ਦਿਖਾਉਂਦੇ ਤੁਹਾਨੂੰ, ਜਦ ਤੱਕ ਰਹਿੰਦੀ ਐ ਸੈਟਿੰਗ ਹੋ ਜੂਗੀ ਇਹਦੀ, ਜਦ ਤੱਕ ਸ਼ਾਇਦ ਆਪਣਾ ਗੇਟ ਵੀ ਆ ਜਾਵੇ, ਬਾਕੀ ਦੇਖਦੇ ਆ। ਲਓ ਜੀ ਬਈ, ਲਾਤੀ ਇੱਧਰ ਵੀ ਟਾਇਲ ਐ ਬਈ, ਇਹਦੇ ਨਾਲ ਦੀ ਰੰਗ ਕਰ ਦੇਣਾ ਕਾਲਾ, ਫੇਰ ਠੀਕ ਲੱਗੂਗੇ।
हम्म
ਇੱਧਰ ਬਾਹਰ ਵੀ ਲਾ ਦੇਣੀ। ਬਾਹਰ ਅੰਕਲ ਕਿੱਥੇ ਤੱਕ ਲੱਗੂਗੀ? ਥੱਲੇ
बस आ दीवार भी ਅਸੀਂ ਤੱਕ ਥੱਲੇ ਥੱਲੇ ਤੇ ਲਾ ਦੇਣਾ ਥੱਲੇ ਉਰੇ ਤੱਕ ਲਾ
ਨਾ ਥੱਲੇ? ਹਾਂਜੀ, ਇਹ
ਉਨਾਸੀ ਚਾਰ ਤਿਰਾਸੀ
ਤਰਾਸੀ ਤੱਕ
ਸਤਾਸੀ ਚੁਰਾਸੀ ਤੱਕ ਲਾ ਦੇਣਾ।
ਬਸ ਠੀਕ ਹੈ।
ਚੁਰਾਸੀ ਤੱਕ, ਉਨਾਸੀ ਉਨਾਸੀ ਚੁਰਾਸੀ,
ਇਹ ਵਿੱਚ ਆਹ ਜੀ ਬਾਹਰ ਰੱਖੋਗੇ ਕਿ ਉਹਦੀ ਬਾਹਰ ਰੱਖੋਗੇ?
यही चीज बाहर आनी है।
ਇਹ ਬਾਹਰ ਆਉਂਗੀ, ਠੀਕ ਹੈ ਜੀ।
हाँ
ਲੈ ਲਓ ਬਈ, ਮੂਹਰੇ ਵੀ ਲੱਗ ਗਿਆ ਪੱਥਰ।
आ जाओ पत्ता ना।
ਹਾਂ, ਪੱਥਰ ਬਈ।
ਸੈਟਿੰਗ ਕਰਦੇ ਇੰਨੇ ਨੂੰ ਆਪਣਾ ਗੇਟ ਵੀ ਆ ਗਿਆ ਪਿਛਲਾ
उठाओ और उठाओ और उठाओ, मैं तुम लगा उठा निकला उठाओ और
ਉਧਰ। ਲੈ ਬਈ, ਆ ਬੈਕ ਸਾਈਡ ਵਾਲਾ ਗੇਟ ਆ ਗਿਆ, ਉਰੇ ਫਿੱਟ ਕਰ ਦੇਣਾ ਇੱਧਰ ਨੂੰ। ਮੁਰਲਾ ਵੀ ਕਿੰਨੇ ਦਿਨ ਚ ਤਿਆਰ ਕਰ ਦੋਗੇ?
ਦੋ ਦਿਨ ਲੱਗਣੇ ਜੀ। ਆ ਜਾਓ।
ਤੇ ਲੋ ਬਈ, ਗੇਟ ਲੱਗ ਗਿਆ। ਮੈਂ ਲੰਘ ਗਿਆ ਸੀਗਾ ਰੋਪੜ, ਸਾਡੇ ਮਿਸਤਰੀ ਦੇ ਸੱਟ ਲੱਗ ਗਈ ਸੀਗੀ, ਉਹ ਵੀ ਤੁਹਾਨੂੰ ਦਿਖਾਊਂਗਾ। ਪਹਿਲਾਂ ਮੈਂ ਗੇਟ ਦਿਖਾ ਦਈਏ। ਲੈ ਬਈ, ਆ ਜਾਓ ਬਾਹਰ ਤੇ। ਲੈ ਬਈ, ਲੱਗ ਗਿਆ ਗੇਟ। ਹਾਲੇ ਟੈਂਪਰੇਰੀ ਜਿਹਾ ਲਾਇਆ, ਬਾਅਦ ਚ ਥੋੜਾ ਡਿਜ਼ਾਈਨ ਜਿਹਾ ਪਾਉਂਗੇ ਵਿੱਚ ਇਹਦੇ। ਜ਼ਿਆਦਾ ਸੁਰਾਖ ਨਹੀਂ ਕੱਢੇ ਹਲੇ ਉਹਨੇ, ਉਹਨਾਂ ਕੱਢਤੇ ਹੋਏ ਪੂਰੇ।
ਪਿੱਛੇ ਹੋ ਜਾ।
ਖੋਲ ਲੋ ਆਪਣੇ ਕਿੰਨੇ। ਹੂੰ ਹੂੰ ਹਾਂ, ਉਰੇ ਆ
ਕੌਣ?
ਪੰਮੂ, ਤੂੰ ਮਾਰ ਕੇ ਦੱਸਦਾ ਮੈਂ ਆ ਗਿਆ।
ਅੱਛਾ, ਕਿੱਥੇ ਤੇ ਆਇਆ? ਆ ਜਾ, ਆ ਜਾ, ਚੀਜੀ ਲੈਣੀ।
ਚੀਜੀ ਗਿਆ ਕੁਝ ਵੀ ਨਹੀਂ ਪਿੱਛੇ ਆ ਤੁਹਾਨੂੰ
ਉਹ ਲੈ ਕੇ ਨੀ, ਕਿਆ ਚੀਜ਼ ਹੈ ਜੀ?
ਪਲਾਈ ਲਾਈ ਸੀ ਨਾ।
ਪਲਾਈ ਲਈ ਵੀ ਹੈ।
ਹੂੰ।
ਸ਼ੀਟ ਜੀ।
ਹਾਂ ਜੀ, ਠੀਕ ਹੈ।
ਹਾਂ ਬਈ,
ਆ ਜਾ।
ਦੇਖੇ ਅੰਦਰ ਤੇ ਲਾਇਓ ਗੇਟ।
ਮੋਟਰ ਤੇ ਚੱਲੇ। ਮੋਟਰ ਪਰ ਚੱਲਿਆ।
ਜਾ ਬਈ। ਹਾਂ ਵੀ ਅੰਦਰ ਤੇ ਏਦਾਂ ਦਿਖਦਾ।
ਲੱਗ ਗਿਆ।
ਅੱਛਾ ਠੀਕ ਹੈ, ਇੱਧਰ ਕੁਛ ਲਵਾ ਲੂੰਗੇ ਜੇ ਲਵਾਉਣਾ ਹੋਇਆ। ਸਾਫ
ਬਾਹਰ ਬਾਹਰ ਲੱਗੂਗਾ।
ਬਾਹਰ ਲੱਗੂਗਾ, ਉਹ ਤੋਂ ਬਾਅਦ ਚ ਲੱਗੂਗੇ।
ਹੂੰ, ਇਕੱਠੇ।
ਹਾਂਜੀ, ਖੋਲ ਦੋ ਗੇਟ ਹੁਣ। ਤੇ ਹੁਣ ਦਿਖਾ ਮਿਸਤਰੀ ਦੇ ਸੱਟ ਲੱਗੀ ਵੀ।
ਹਾਂ, ਹੱਥ ਦਿਖਾ ਉਹਦਾ।
ਹੂੰ, ਆਹ ਨਾ ਟਾਇਲ ਪਰ ਆਹ ਉਂਗਲੀ ਹੈ, ਆਹ ਉਂਗਲੀ ਪਰ ਟਾਇਲ ਗਿਰ ਗਈ ਉਹਦੇ, ਪਰ ਨੌ ਪੱਟ ਹੋ ਗਏ ਸਾਰੇ। ਬਰਫ ਨੂੰ ਕਹੀ ਮੰਮੀ ਨੇ।
ਮੰਮੀ ਬਰਫ਼ ਦਿਓ।
ਠੀਕ ਹੈ ਠੇਕੇਦਾਰ, ਹੁਣ ਓਕੇ ਆ?
ਠੀਕ ਹੈ।
ਹੁਣ ਤਾਂ ਦਰਦ ਕਰਦੀ ਉਂਗਲੀ,
ਖਰਾਬੀ ਦਾ ਜਦ ਪਤਾ ਲੱਗਦਾ, ਨਸ਼ਾ ਤਾਂ ਉਤਰਦਾ ਹੈਗਾ ਹੈ ਕਿ ਨਹੀਂ?
ਉਹ ਖੂਨ ਖਾਨ ਤਾਂ ਨਹੀਂ ਆਇਆ?
ਜੇ ਇਹਦਾ ਜਦ ਇਹਦਾ ਨਸ਼ਾ ਉਤਰੂਗਾ ਫਿਰ ਪਤਾ ਲੱਗੂਗਾ ਇਹਨੂੰ।
ਉਹ ਤਾਂ ਦਵਾਈ ਦਾ ਦਵਾਈ ਦਾ
ਦਵਾਈ।
ਚੱਲ ਕੋਈ ਨਹੀਂ। ਆਹ ਟਾਇਲ ਦੀ ਭਾਰੀ ਬਹੁਤ ਸੀ। ਲੈ ਬਈ।
ਬਾਕੀ ਕੈਮਰੇ ਦਿਖਾ ਦਿੰਦਾ।
ਹੂੰ,
ਉਹਨੂੰ ਪੁੱਛ ਲਈ ਡੱਬੀ ਖੋਲਣੀ ਹੈ ਬੰਦ ਰੱਖਣੀ ਹੈ?
ਡੱਬੀ ਖੋਲ ਦੋ, ਖੋਲ ਦੋ, ਪੁੱਛ ਲੈਂਦਾ ਮੈਂ।
ਹੈਂ? ਪੁੱਛ ਲਈ, ਜੇ ਲੋੜ ਹੈਗੀ ਤਾਂ ਖੋਲ ਦਾਂਗੇ, ਨਹੀਂ ਤਾਂ ਰਹਿਣ ਦੇ, ਬੰਦੇ ਰਹਿਣ ਦੇ। ਪਤਾ ਤਾਂ ਹੈਗਾ ਹੀ, ਪਹਿਚਾਣ ਤਾਂ ਲਾ- ਨਿਸ਼ਾਨੀ ਤਾਂ ਲਾਤੀ ਨਾ।
ਹੂੰ, ਕਾਲੂ ਆ ਗਿਆ।
ਠੀਕ ਹੋ ਗਿਆ ਹੁਣ ਇਹ।
ਕਿੱਥੇ ਠੀਕ ਹੈ, ਹਟਦਾ ਨਹੀਂ ਯਾਰ ਇਹ, ਪੰਗੇ ਬਹੁਤ ਲੈਂਦਾ।
ਹਾਂ ਹਾਂ,
ਮਸੋ ਠੀਕ ਹੁੰਦਾ ਫੇਰ ਪੰਗੇ ਲੈ ਲੈਂਦਾ।
ਉਹ ਵੀ ਤਾਂ। ਸਾਫ ਕਰ ਲਿਆ, ਕੌੜਾ ਮਾਰ ਲਿਆ ਜੋ ਗਰਦਾ ਮਿੱਟੀ ਹੈ ਸਾਹਮਣੇ ਤੋਂ।
ਚੌ ਚ ਪਾ ਦਿਓ
ਮੇਰੇ ਜੋਗਾ ਵੀ ਪਾਣੀ ਭਰਿਓ ਠੰਡਾ। ਹਾਂਜੀ।
ਤੇ ਥੱਲੇ ਵਾਲੀ ਕੱਲ੍ਹ ਤੋਂ ਸ਼ੁਰੂ ਕਰੂੰਗੇ, ਲਾ ਦੂੰਗੇ ਕੱਲ੍ਹ ਨੂੰ। ਮੇਰੀ ਗੱਡੀ ਚੜਾ ਦਿਓ ਅਗਲੇ ਹਫ਼ਤੇ ਤੱਕ, ਤੇ ਜਦ ਤੱਕ ਨਾਲ ਗੇਟ ਆ ਜਾਊਂਗਾ।
ਚੜਾ।
ਹੂੰ, ਗੱਡੀ ਅੰਦਰ ਉਹ ਆਪਣੀ ਸਿੱਧੀ ਐਨ ਲੱਗ ਜੂਗੀ
ਇਹਦਾ ਕੀ ਕਰਨਾ?
ਹੈ।
ਇਹਦਾ ਕੀ ਕਰਨਾ?
ਉਹ ਹਾਂ ਯਾਰ, ਜਿੰਦੂ ਆਇਆ ਸੀਗਾ, ਇਹਦਾ ਪੂਰਾ ਐਨ ਉਹ ਬਣਾ ਦਿਓ ਚੌਰਸ, ਇਹਦੇ ਪਰ ਉੱਪਰ ਉਹ ਲਵਾ ਦੂੰਗੇ।
ਖੁੱਲਾ ਰੱਖਣਾ
ਹੈਂ, ਇਹਨੂੰ ਖੁੱਲ੍ਹਾ ਰੱਖ ਲਓ,
ਤੇ ਇਹਦੇ ਤੇ ਲਾਣਾ ਕਿਆ ਹੈ?
ਆਪਾਂ ਜਾਲੀ ਲਾ ਦੇਣੀ
ਲੋਹੇ ਦੀ,
ਸਟੀਲ ਦੀ।
ਸਟੀਲ ਦੀ।
ਹੂੰ, ਲੋਹੇ ਦੀ ਜਰ ਜੁਰ ਪਈ ਜਾਣੀ, ਸਟੀਲ ਦੀ ਲਾ ਦੇਣਾ ਉਹਨੂੰ, ਕੁਛ ਜਰ ਜੁਰ ਨਹੀਂ ਪੈਣੀ।
ਹੂੰ
ਠੀਕ ਨੀ? ਸਟੀਲ ਦੀ ਲਾ ਕੇ ਰੱਖ ਦੇਣੀ, ਨਾ ਕਿਸੇ ਨੇ ਚੱਕਣੀ ਉਹ।
ਹੂੰ।
ਉਹਦੀ ਵੀ ਨਾਪ ਤੋਂ ਛੱਡ ਲਓ, ਬਾਕੀ ਮੈਂ ਸ਼ਾਮ ਨੂੰ ਬੁਲਾ ਲੂੰਗਾ। ਕੱਲ੍ਹ ਨੂੰ ਸਵੇਰੇ ਸਵੇਰੇ ਸ਼ੁਰੂ ਕਰਨੀ ਹੈ। ਉਹ ਨੌ ਵਜੇ ਆਉਂਦਾ ਹੁੰਦਾ, ਜ਼ਿਆਦਾ ਗੱਲ ਕਰ ਲਾਂਗੇ ਇਹਦੇ ਬਾਰੇ। ਉਹ ਲੈ ਲਾ ਪਾਣੀ। ਤੇ ਲੋ ਬਈ, ਹੁਣ ਕਰਦੇ ਆਪਾਂ ਵੀਡੀਓ ਬੰਦ ਹੋ ਰਹੀ ਤੇ ਕੱਲ੍ਹ ਨੂੰ ਦਿਖਾਵਾਂਗੇ। ਅੱਜ ਤਾਂ ਬਾਈ ਦੇ ਸੱਟੇ ਲੱਗ ਗਈ, ਚਲੋ ਬਚਾਅ ਹੋ ਗਿਆ। ਤੇ ਗੇਟ ਵੀ ਲੱਗ ਗਿਆ ਹੁਣ, ਪਿਛਲਾ ਗੇਟ ਲੱਗ ਗਿਆ। ਦੋ ਚਾਰ ਦਿਨ ਤੱਕ ਆਹ ਗੇਟ ਵੀ ਆ ਜਾਣਾ ਆਪਣਾ ਮੂਹਰਲਾ। ਤੇ ਜਦ ਤੱਕ ਆਪਣਾ ਫਰਸ਼ ਵੀ ਲੱਗ ਜਾਣਾ, ਫਿਰ ਗੱਡੀ ਆਪਣੀ ਸਿੱਧੀ ਅੰਦਰ ਵੜੇ ਕਰੂੰਗੀ। ਚੱਲ ਬਾਈ,
ਆ ਗੋਲ ਕਰਤੇ ਨਾ।
ਕਰੂੰਗੇ ਬਾਅਦ ਚ ਕਰੂੰਗੇ ਹੌਲੀ ਹੌਲੀ। ਤੇ ਓਕੇ, ਬਾਏ, ਹੁਣ ਮਿਲਦੇ ਕਿਸੇ ਅਗਲੇ ਬਲੌਗ ਵਿੱਚ।